ਦੀ ਗੋਦ ਵਿੱਚ ਬਿਰਾਜੀ ਸਾਧ ਸੰਗਤ ਜੀਓ, ਆਓ ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖੀ ਦਾ ਇੱਕ ਐਸਾ ਮਹਿਲ ਉਸਾਰਿਆ ਜਿਸ ਦੀਆਂ ਧੁੰਮਾਂ ਕੁੱਲ ਸੰਸਾਰ ਵਿੱਚ ਪੈ ਗਈਆਂ। ਚਾਰੋਂ ਲਾਲ ਸ਼ਹੀਦ ਹੋ ਗਏ। ਮੈਂ ਆਪਣੀ ਰਚਨਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਇਹਨਾਂ ਨੂੰ ਸਮਰਪਿਤ ਕਰ ਰਹੀ ਹਾਂ, ਸਾਕਾ ਸਰਹੰਦ। ਇਤਿਹਾਸ ਆਪ ਜਾਣਦੇ ਹੋ, ਮੇਰੀ ਕਵਿਤਾ ਦੇ ਨਾਲ ਨਾਲ ਚੱਲੋ। ਸਾਧ ਸੰਗਤ ਜੀਓ, ਜਿਸ ਵਕਤ ਮਾਤਾ ਗੁਜਰੀ ਜੀ ਠੰਡੇ ਬੁਰਜ ਵਿੱਚ ਆਪਣੇ ਨਿੱਕੇ ਪੋਤਰਿਆਂ ਨਾਲ ਬੈਠੇ ਹੋਏ ਸਨ, ਉਹਨਾਂ ਨੂੰ, ਪੋਤਰਿਆਂ ਨੂੰ ਪਤਾ ਸੀ ਕਿ ਅਸੀਂ ਸਵੇਰੇ ਸੂਬਾ ਸਰਹੰਦ ਦੀ ਕਚਹਿਰੀ ਵਿੱਚ ਸਾਨੂੰ ਲੈ ਕੇ ਜਾਣਾ ਹੈ। ਉਹ ਆਪਣੀ ਦਾਦੀ ਜੀ ਨੂੰ ਕੀ ਆਖਦੇ ਹਨ, ਇੱਥੋਂ ਮੇਰੀ ਕਵਿਤਾ ਸ਼ੁਰੂ ਹੁੰਦੀ ਹੈ। ਆਮ ਤੌਰ ਤੇ ਦਾਦੀਆਂ ਪੋਤਰਿਆਂ ਨੂੰ ਲੋਰੀਆਂ ਦਿੰਦੀਆਂ ਹਨ ਕਿ ਪੋਤਰੇ ਸੋ ਜਾਣ, ਇਹਨਾਂ ਨੂੰ ਨੀਂਦ ਆ ਜਾਵੇ, ਪਰ ਨਹੀਂ, ਇਹ ਇੱਕ ਅਲੱਗ ਕਿਸਮ ਦੀ ਲੋਰੀ ਹੈ। ਸਾਧ ਸੰਗਤ ਜੀਓ, ਇਸ ਵਿੱਚ ਪੋਤਰੇ ਆਪਣੀ ਦਾਦੀ ਨੂੰ ਕਹਿੰਦੇ ਹਨ ਕਿ ਸਾਨੂੰ ਕੋਈ ਐਸੀ ਲੋਰੀ ਦੇ ਜਿਸ ਨਾਲ ਅਸੀਂ ਜਾਗ ਪਈਏ, ਕੌਮਾਂ ਜਾਗ ਪੈਣ ਤੇ ਅਸੀਂ ਸੁੱਤੇ ਨਾ ਰਹਿ ਜਾਈਏ, ਸਵੇਰੇ ਅਸੀਂ ਜਾਣਾ ਹੈ ਸੂਬਾ ਸਰਹੰਦ ਦੀ ਕਚਹਿਰੀ ਵਿੱਚ। ਇੱਥੋਂ ਮੇਰੀ ਕਵਿਤਾ ਸ਼ੁਰੂ ਹੁੰਦੀ ਹੈ। ਅੱਜ ਦੀ ਰਾਤ ਹੈ ਰਾਤ ਆਖਰੀ, ਕੱਲ੍ਹ ਸ਼ਾਇਦ ਪ੍ਰਭਾਤ ਆਖਰੀ। ਅੱਜ ਦੀ ਰਾਤ ਹੈ ਰਾਤ ਆਖਰੀ, ਕੱਲ੍ਹ ਸ਼ਾਇਦ ਪ੍ਰਭਾਤ ਆਖਰੀ। ਕਰ ਲਈਏ ਕੋਈ ਬਾਤ ਆਖਰੀ, ਮਮਤਾ ਦੀ ਬਰਸਾਤ ਆਖਰੀ। ਕਰ ਦੇ ਭੋਰੀ ਭੋਰੀ ਦਾਦੀ ਮਾਂ, ਅੱਜ ਦੇ ਦੇ ਲੋਰੀ। ਦਾਦੀ ਮਾਂ, ਅੱਜ ਦੇ ਦੇ ਲੋਰੀ। ਧਰਮ ਨਾ ਛੱਡੀਏ ਬਾਤ ਆਖਰੀ, ਭਾਵੇਂ ਕੱਟ ਜਾਈਏ ਪੋਰੀ ਪੋਰੀ, ਦਾਦੀ ਮਾਂ ਅੱਜ ਦੇ ਦੇ ਲੋਰੀ। ਸਾਰੇ ਹਾਜ਼ਰੀਆਂ ਲਗਵਾਓ।
ਦਾਦੀ ਮਾਂ ਐਸੀ ਦੇ ਦੇ ਲੋਰੀ। ਬੰਦ ਦੇਖਣਾ ਸਾਧ ਸੰਗਤ ਜੀ। ਕੱਲ੍ਹ ਕਚਹਿਰੀ ਵਿੱਚ ਸੂਬੇ ਨੂੰ, ਪੋਤਰੇ ਕਹਿੰਦੇ ਹਨ ਆਪਣੀ ਦਾਦੀ ਨੂੰ, ਕੱਲ੍ਹ ਕਚਹਿਰੀ ਵਿੱਚ ਸੂਬੇ ਨੂੰ ਵੇਖੀਂ ਅਸਾਂ ਨੇ ਖੂਬ ਨਚਾਣਾ, ਜਾਗੀਰਾਂ ਨੂੰ ਮਾਰ ਕੇ ਠੋਕਰ ਦੇਸ ਅਸਾਂ ਪ੍ਰੀਤਮ ਦੇ ਜਾਣਾ। ਉਹਨਾਂ ਮਾਰਗਾਂ ਤੇ ਹੈ ਜਾਣਾ, ਪੰਜਵੇਂ ਗੁਰਾਂ ਨੇ ਜੋ ਨੇ ਉਲੀਕੇ, ਧਰਮ ਲਈ ਵੀਰਾ ਜਿੰਦ ਵਾਰੀ। ਬਾਬਾ ਸਾਡੀ ਰਾਹ ਉਡੀਕੇ, ਸੀਸ ਅਸਾਂ ਦੇ ਕਲਗੀ ਸਜਾ ਕੇ, ਜਾਮੇ ਸ਼ਹੀਦੀ ਗਲ ਵਿੱਚ ਪਾ ਕੇ, ਨਿੱਕਿਆਂ ਨੂੰ ਵੀ ਏਦਾਂ ਤੋਰੀਂ, ਨਿੱਕਿਆਂ ਨੂੰ ਵੀ ਤੋਰੀਂ, ਜਿਵੇਂ ਜੰਝ ਵੱਡਿਆਂ ਦੀ ਗਈ ਤੋਰੀ, ਦਾਦੀ ਮਾਂ ਅੱਜ ਦੇ ਦੇ ਲੋਰੀ।